ਇਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੇ ਕਰੋ ਹਾਥ ਰਛਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮੰਨ ਰਹੇ ਹਮਾਰਾ ਅਪਨਾ ਜਾਨ ਕਰੋ ਪ੍ਰਤੀਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰਾ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰਾ ਸ਼ਾਨਿਜ ਕਰ ਦੇ ਕਰੀਏ ਸਭ ਐਰਨ ਕੋ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਸਾੜ ਕੋਈ ਅਵਨ ਨਾ ਧਿਆਉ ਜੋ ਵਰਚਾਉ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਧਾਰੀਐ ਜੁਨ ਜਨ ਸਤਰ ਹਮਾਰੇ ਮਾਰੀਐ ਆਪ ਹਦਿਮਜਿ ਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਅਪਸ਼ਾ ਸ੍ਰੀ ਅਸਤੁਜਿ ਕਰਵ ਰਛਾ ਰਾਖਿ ਲਿਹੁ ਮਹਿ ਰਖਨ ਹਾਰੇ ਸਾਹਿਬ ਸੰਤ ਸਾਹਿ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਬ੍ਰਿ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਖਤਰਾ ਕਾਲ ਪਾਏ ਸਿਵ ਜੂ ਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋ ਕੀ ਸਿਵ ਕੀ ਓ ਬੇਦ ਰਾਜ ਮਮਾਂ ਜੂ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਸਨ ਉਪਜਾਇਓ ਆਦ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸੀ ਕੋ ਹਮਾਰੀ ਸਕਲ ਪ੍ਰਜਾ ਜਨਾਬ ਸਵਾਰੀ ਸਿਵ ਕਨ ਕੋ ਸਿਵ ਮਨ ਸੁਖ ਦੀਓ ਛਤਰਨ ਕੋ ਪਲਮੋ ਬਦ ਕੀਓ ਕਟ ਕਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਸਥੂਲਾ ਸਭ ਪਰ ਕਰਪਾ ਦਇਸ਼ਤ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਕਟ ਕਟ ਕੇ ਪਟ ਪਟ ਕੀ ਜਾਣੇ ਜਬ ਉਦਕਰ ਕਰ ਕਰਤਾ ਰਾ ਪ੍ਰਜਾ ਤਰਤਬ ਦੇਹ ਪਾਰਾ ਜਬ ਕਰ ਕਰ ਤੋਂ ਕਬ ਹੂੰ ਤੋਂ ਮੈ ਮਿਲਤ ਦੇਹ ਤਰਸਬ ਹੂੰ ਜੇ ਤੇ ਬਦਨ ਸਿਸਟਰ ਅਵਤਾਰਿਆ ਆਪ ਨਿੰਬੂ ਜੋ ਉਚਾਰੈ ਤੁਮ ਸਭੀ ਤੇ ਰਤ ਨਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਰਨ ਲੰਬ ਆਦਾਨੀ ਨਾਦ ਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੂ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਿਤ ਨੈ ਭੇਵ ਆਪਾ ਆਪਣੀ ਬੁਧੈ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰ ਅਲਖਨ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਇਕ ਰੂਪਨੁ ਉਪਸਰੂਪਾਰੰਕਉਰਾਵਕੈ ਪੂਪਾ ਅੰਡਜੇ ਰਚੇ ਤਿਜਕੀਨੀ ਉਤਪੁਜ ਖਾਨ ਬਹੁ ਰਚਦੀਨੀ ਕਹੋ ਫੂਲ ਰਾਜਾ ਵੇ ਬੈਠਾ ਕਉ ਸਿਮੰਟ ਪੇ ਸੰਕਰ ਕੈਠਾ ਸਗਰੀ ਸਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸਿਯੰਭਵ ਅਬਰਸਾ ਮੀਰੀ ਤੁਮ ਕਰੋ ਸਿਖ ਬਾਰ ਸਿਖ ਸੰਗਰੋ ਦਿਸਟ ਜਿਤੇ ਉਠਵ ਤਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ जे असतोहि तव सरणी परे तिनके दुष्ट दुक्त हवै मरे पुरख जवन पग परे तिहारे तिनके तुम संकट सब टारे जो कलुको एक बार तेहें तात काल न आए हैं रस्या होए ताहि सब का ला दुष्ट अरिष्ट तरि इत तत्काल कृपा दर्शन जाय ने हरवो ता के ताप तनक मोहर हो रिद्ध सिद्ध कर्मो सब होइ दुष्ट शाश्वत सके न कोई एक बार जिन तुम्हें संवारा काल फास देता है महाराज नर नाम ते हरव कहा दारु दुष्ट दुखते रहा ਖੜਗਕੇਤ ਮੈ ਸਣ ਤਿਹਾਰੀ ਆਪ ਹੱਥ ਤੇ ਲਿਓ ਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗਕੇਤ ਮੈ ਸਣ ਤਿਹਾਰੀ ਆਪ ਹੱਥ ਤੇ ਲਿਓ ਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਉ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਤਿ ਰਸ਼ਾ ਪੂਨ ਹੋਏ ਚਿਤ ਕੀ ਇਸ਼ਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਵੋ ਆਪ ਹਾਤਿ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੂ ਪਰਵਾਰਾ ਸੇਵਕ ਸਿਖ ਸਭੈ ਕਰਤਾਰਾ ਮੋਰ ਰਸ਼ਾ ਨਿਜ ਕਰ ਦੇ ਕਰੀਏ ਸਭੈ ਰਨ ਕੋ ਆਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰੇ ਪਿਆਸਾ ਤੁਮਹ ਛਾੜ ਕੋਈ ਅਵਨ ਨਾ ਧਿਆਉ ਜੋ ਵਰਚਾਉ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਧਾਰੀ ਐ ਚੁੰ ਚੁੰ ਸਤਰ ਹਮਾਰੇ ਮਾਰੀ ਐ ਆਪ ਹਾ ਦਿਮਜਿ ਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾਛਾ ਸ੍ਰੀ ਅਸਤੁਜਿ ਕਰੋ ਰਛਾ ਰਾਖ ਲਿਹੁ ਮਹਿ ਰਖਨ ਹਾਰੇ ਸਾਹਿਬ ਸੰਤ ਸਾਹਿ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਬ੍ਰਿ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਖਤਰ ਆਕਾਲ ਪਾਇ ਸ਼ਿਵ ਜੋਤਰਾ ਕਾਲ ਪਾਇ ਕਰਬਿਸ਼ਨ ਪ੍ਰਕਾਸ਼ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀ ਉਹ ਬੇਦਰਾਜ ਬ੍ਰਹਮਾ ਜੂਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਤ ਜਸ਼ਨ ਉਪਜਾਇਓ ਆਦੰਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸੇ ਕੋ ਹਮਾਰੀ ਸਕਲ ਪ੍ਰਜਾ ਜਨਾਬ ਸਵਾਰੀ ਸਿਵ ਕਨਕੋ ਸਿਵ ਮਨ ਸੁਖ ਦੀਓ ਛਤਰਨ ਕੋ ਪਲਮੋ ਬਦ ਕੀਓ ਕਟ ਕਟ ਕੇ ਅੰਦਰ ਕੀ ਜਾਣਤ ਭਲੇ ਬਰੇ ਕੀ ਪੀਰ ਪਛਾਨਤ ਚੀਟੀ ਤੇ ਕੁੰਚਰ ਸਥੂਲਾ ਸਭ ਪਰ ਕਰਪਾ ਦਇਸ਼ਤ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਕਟ ਕਟ ਕੇ ਪਟ ਪਟ ਕੀ ਜਾਣੇ ਜਬ ਉਦਕਰ ਕਰ ਕਰ ਤਾਰਾ ਪ੍ਰਜਾ ਤਰਤ ਦੇ ਅਪਾਰਾ ਜਬ ਕਰ ਕਰ ਤੁਮ ਕਬ ਹੂੰ ਤਮ ਮੈ ਮਿਲਤ ਦੇ ਤਰਸੰਹ ਹੂੰ ਜੇ ਤੇ ਬਦਨ ਸਿਸਟਰ ਅਵਤਾਰਿਆ ਆਪ ਨੀਂਬੂ ਜੋ ਉਚਾਰੈ ਤੁਮ ਸਭ ਹੀ ਤੇ ਰਤਨ ਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਰਨ ਲੰਬ ਆਦਾਨੀਲ ਨਦ ਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੂ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਨੀ ਬੁਧੈ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰ ਅਲਖਨ ਜਾਇ ਪਸਾਰਾ ਕੇ ਵਿਦ ਸਜਾ ਪ੍ਰਥਮ ਸੰਸਾਰਾ ਇਕ ਰੂਪ ਅਨੂਪ ਸ੍ਰੂਪ ਰੰਗ ਕਉ ਰਾਪ ਕੈ ਪੂਪਾ ਅੰਡਜ ਜਿਰਛਿਤ ਜਕੀਨੀ ਉਤਪੁਜ ਖਾਨ ਬਹੁ ਰਚਦੀਨੀ ਕਹੋ ਫੂਲ ਰਾਜਾ ਹੋਇ ਬੈਠਾ ਕਉ ਸਿਮੰਟ ਪੈ ਸੰਕਰ ਕੈਠਾ ਸਗਰੀ ਸਿਸ਼ਟ ਦਿਖਾਇ ਚੰਪਵ ਆਦ ਜੁਗਾਦ ਸ੍ਰੂਪ ਸਿਯੰ ਭਵ ਅਬਰਸ਼ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਗਰੋ ਦੁਸ਼ਟ ਜਿਤੇ ਉਠਵ ਤਤ ਪਾਤਾ ਸਕਲ ਮਲੇਸ਼ ਕਰੋ ਰਣ ਘਾਤਾ जे असतोहि तव शरणि परे तिनके दुष्ट दुखत हवै मरे पुरख जवन पग परे तिहारे तिनके तुम संकट सब टारे जो कलुको एक बार तेहें ताके काल न आए हैं रस्या होए ताहि सब का ला दुष्ट अरिष्ट तरैं तत्काल कृपा दर्श तंजन जाय नर हो ताके ताप तन को मोहर हो रेद सिद्ध कर्मो सब होइ दुष्ट शाश्वत सके न कोई एक बार जन तुम्हे संवारा काल फास देताहे महाराज नर नाम तिहारो कहा दारु दुष्ट दुखते रहा ਖੜਕ ਕੇਤ ਮੈਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਕ ਕੇਤ ਮੈਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਉ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਤਿ ਰਸ਼ਾ ਪੂਨ ਹੋਏ ਚਿਤ ਕੀ ਇਸ਼ਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਵੋ ਆਪ ਹਾਤਿ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੂ ਪਰਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਰਸ਼ਾ ਨਿਜ ਕਰ ਦੇ ਕਰੀਏ ਸਭੈ ਰਨ ਕੋ ਆਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਛਾੜ ਕੋਈ ਅਵਨ ਨਾ ਧਿਆਉ ਜੋ ਵਰਚਾਉ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਧਾਰੀਐ ਚੁੰ ਚੁੰ ਸਤਰ ਹਮਾਰੇ ਮਾਰੀਐ ਆਪ ਹਾ ਦਿਮਜਿ ਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾਛਾ ਸ੍ਰੀ ਅਸਤੁਜਿਓ ਕਰਵ ਰਛਾ ਰਾਖਿ ਲਿਹੁ ਮਹਿ ਰਖਨ ਹਾਰੇ ਸਾਹਿਬ ਸੰਤ ਸਾਹਿ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੁ ਪੂਰੀ ਚਤੁਰ ਦਸਕੰਤਾ ਕਾਲ ਪਾਏ ਬ੍ਰਹਮਾ ਬਖਤਰਾ ਕਾਲ ਪਾਏ ਸਭ ਜੂਵ ਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋ ਕੀ ਸਭ ਕੀ ਓ ਬੇਦ ਰਾਜ ਮਾਂਜੂ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਸਨ ਉਪਜਾਇਓ ਆਦ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸੀ ਕੋ ਹਮਾਰੀ ਸਕਲ ਪ੍ਰਜਾ ਜਨਾਬ ਸਵਾਰੀ ਸਿਵ ਕਨ ਕੋ ਸਿਵ ਮਨ ਸੁਖ ਦੀਓ ਛਤਰਨ ਕੋ ਪਲਮੋ ਬਦ ਕੀਓ ਕਟ ਕਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੀ ਤੇ ਗੁੰਚਰ ਸਥੂਲਾ ਸਭ ਪਰ ਕਰਪਾ ਦਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਕਟ ਕਟ ਕੇ ਪਟ ਪਟ ਕੀ ਜਾਣੇ ਜਬ ਉਦਕਰ ਕਰ ਕਰਤਾ ਰਾ ਪ੍ਰਜਾ ਤਰਤ ਦੇਹ ਪਾਰਾ ਜਬ ਕਰ ਕਰ ਤੂੰ ਕਬ ਹੂੰ ਤੂੰ ਮੈ ਮਿਲਤ ਦੇਹ ਤਰਸਭ ਹੂੰ ਜੇ ਤੇ ਬਦਨ ਸਿਸਟਰ ਅਵਤਾਰਿਆ ਆਪ ਆਪ ਨੀਂਬੂ ਜੋ ਉਚਾਰੇ ਤੁਮ ਸਭ ਹੀ ਤੇ ਰਤਨ ਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਰਨ ਲੰਬ ਆਦਾਨੀ ਨਾਦ ਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀਨਤ ਨਹਿ ਭੇਵ ਆਪ ਆਪਨੀ ਬੁਧੈ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰ ਲਖਨ ਜਾਏ ਪਸਾਰਾ ਕੇਵਤ ਸਜਾ ਪ੍ਰਥਮ ਸੰਸਾਰਾ ਇਕ ਰੂਪਨੁਪਸਰੂਪ ਰੰਗ ਪਰਉਰਾਵ ਕੈ ਪੂਪਾ ਅੰਡਜ ਜਿਰਿ ਸਿਤਿ ਜਕੀਨੀ ਉਤਪੁਜ ਖਾਨ ਬਹੁ ਰਚ ਦਿਨੀ ਕਉਹ ਫੂਲ ਰਾਜਾ ਹੋਇ ਬੈਠਾ ਕਉਹ ਸਿਮੰਟ ਪਰ ਸੰਕਰ ਕੈਠਾ ਸਗਰੀ ਸਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸਿਯੰ ਭਵ ਅਬਰਸਾ ਮੇਰੀ ਤੁਮ ਕਰੋ ਸਿਖ ਬਾਰ ਸਿਖ ਸੰਗਰੋ ਦੁਸ਼ਟ ਜਿਤੇ ਉਠਵ ਤਉ ਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ जे अस्तोई तब सरणी परेतन के दुष्ट दुक्त होवै मरे पुरख जवन पग परेति हारे तिनके तुम संकट सब टारे जो कलुको एक बार तेहें तात काल ने आए हैं रस्या होए ताही सब का ला दुष्ट अरिष्ट टरे तत्काल ला कृपा दर्श तंजाय ने हरहो ता के ताप तन को मोहर हो रद्ध सिद्ध कर्मो सब होइ दुष्ट शाश्वत सके न कोई एक बार जिन तुम्हें संवारा काल फासते ताहे बरा जिन नर नाम तिहारो कहा दारद दुष्ट दुखते रहा ਖੜਗ ਕੇਤ ਮੈਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬੀਰ ਬਾਚ ਬੇਨਤੀ ਚਉਪਈ ਹਮਰੇ ਕਰੋ ਹਾ ਤੇ ਰਛਾ ਪੂਰਨ ਹੋਏ ਚਿਤ ਕੀ ਇਸ਼ਾ ਤਬ ਚਰਨਨ ਮਨ ਰਹੇ ਹਮਾਰਾ ਅਪਨਾ ਜਾਨ ਕਰੋ ਪ੍ਰਤਿਪਾਰ ਹਮਰੇ ਦੁਸ਼ਟ ਸਭੇ ਤੁਮ ਕਾ ਬੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੇ ਮੋਰਾ ਪਰਿਵਾਰਾ ਸੇਵਕ ਸਿੱਖ ਸਭੇ ਕਰਤਾਰਾ ਮੋਰਾ ਸ਼ਾਨਿਜ ਕਰ ਦੇ ਕਰੀਏ ਸਭੈ ਰਨਕਾ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹੇ ਛਾੜ ਕੋਈ ਅਵ ਨਾ ਧਿਆਉ ਜੋ ਵਰਚਾਉ ਸੁਤਮ ਤੇ ਪਾਉ ਸੇਵਕ ਸਿੱਖ ਹਮਾਰੇ ਧਾਰੀਐ ਚੁੰ ਚੁੰ ਸਤਰ ਹਮਾਰੇ ਮਾਰੀਐ ਆਪ ਹਦਿਮ ਜਿ ਬਰੀਐ ਮਰਨ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾਛਾ ਸ੍ਰੀ ਅਸਤੁਜਿਓ ਕਰੁ ਰਛਾ ਰੱਖ ਲਿਹੁ ਮਹਿ ਰਖਨ ਹਾਰੇ ਸਾਹਿਬ ਸੰਤ ਸਾਹਿ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮਹੋ ਪੂਰੀ ਚਤੁਰ ਦਸਕੰਤਾ ਕਾਲ ਪਾਏ ਬ੍ਰਹਮਾ ਬਖਤਰਾ ਕਾਲ ਪਾਏ ਸਭ ਜੂਵ ਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋ ਕੀ ਸਭ ਕੀ ਓ ਬੇਦ ਰਾਜ ਬ੍ਰਹਮਾ ਜੂ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਸਨ ਉਪਜਾਇਓ ਆਦ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸੀ ਕੋ ਹਮਾਰੀ ਸਕਲ ਪ੍ਰਜਾ ਜਨਾਬ ਸਵਾਰੀ ਸਿਵ ਕਨ ਕੋ ਸਿਵ ਮਨ ਸੁਖ ਦੀਓ ਛਤਰਨ ਕੋ ਪਲਮੋ ਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੀ ਤੇ ਕੁੰਚਰ ਸਥੂਲਾ ਸਭ ਪਰ ਕਰਪਾ ਦਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਕਟ ਕਟ ਕੇ ਪਟ ਪਟ ਕੀ ਜਾਣੇ ਜਬ ਉਦਕਰ ਕਰ ਕਰਤਾਰਾ ਪ੍ਰਜਾ ਤਰਤ ਦੇਹ ਪਾਰਾ ਜਬ ਕਰ ਕਰਤੋਂ ਕਬ ਹੂੰ ਤੋਂ ਮੈ ਮਿਲਤ ਦੇਹ ਤਰਸਭ ਹੂੰ ਜੇ ਤੇ ਬਦਨ ਸਿਸਟਰ ਬਤਾਰੇ ਆਪ ਆਪ ਨਿੰਬੂ ਜੂ ਚਾਰੇ ਤੁਮ ਸਭ ਹੀ ਤੇ ਰਤਨ ਰਾਲਮ ਜਾਨਤ ਬੇਦ ਭੇਦ ਅਰ ਆਲਮ ਨਰੰਕਾਰ ਨਿਰਭਕਰਨ ਲੰਬ ਆਦਾਨੀ ਨਾਦ ਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕਾ ਕੋ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚੀਨਿਤ ਨੈ ਭੇਵ ਆ ਪਾਪਨੀ ਬੁਧੈ ਜੀਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰ ਲਖਨ ਜਾਏ ਪਸਾਰਾ ਕੇਵਤ ਸਜਾ ਪ੍ਰਥਮ ਸੰਸਾਰਾ ਇਕ ਰੂਪਨੁਪਸਰੂਪ ਰੰਗ ਪਰਉਰਾਪਕੇ ਪੂਪਾ ਅੰਡਜੇ ਰਚਿ ਸਿਤਿ ਜਕੀਨੀ ਉਤਪੁਜ ਖਾਨ ਬਹੁ ਰਚ ਦਿਨੀ ਕਹੋ ਫੂਲ ਰਾਜਾ ਹੋਇ ਬੈਠਾ ਕਉ ਸਿਮੰਟ ਪੈ ਸੰਕਰ ਕੈਠਾ ਸਗਰੀ ਸਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸਿਯੰਭਵ ਅਬਰਸਾ ਮੇਰੀ ਤੁਮ ਕਰੋ ਸਿਖ ਅਬਰਸਾ ਸਿਖ ਸੰਗਰੋ ਦੁਸ਼ਟ ਜਿਤੇ ਉਠਵ ਤਉ ਤਪਾਤਾ ਸਕਲ ਮਲੇਸ਼ ਕਰੋ ਰਣ ਘਾਤਾ जे असतुइ तव शरणि परे तिन के दुष्ट दुखत होवै मरे पुरख जवन पग परे तिहारे तिन के तुम संकट सब टारे जो कलुको एक बार तेहें ताके काल न आए है रस्या होए ताही सब का ला दुष्ट अरिष्ट टरें तद काल ला कृपा दर्श तंजन जाय ने हरहो ताके ताप तनक मोहर हो रिद्ध सिद्ध कर्मो सब होइ दुष्ट शाश्वत सके न कोई एक बार जन तुम्हे संवारा काल फांस ते ताहे बरा जनर नाम तिहारो कहा दारु दुष्ट दुखते रहा ਖੜਗ ਕੇਤ ਮੈ ਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈ ਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ੴ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਉ ਬਾਚ ਬੇਨਤੀ ਚਉਪਈ ਹਮਰੇ ਕਰੋ ਹਾਥੇ ਰਛਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮਨ ਰਹੇ ਹਮਾਰਾ ਅਪਨਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੋਰਾ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰਾ ਸ਼ਾਨਿਜ ਕਰ ਦੇ ਕਰੀਏ ਸਭੈ ਰਨ ਕੋ ਸੰਘਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਛਾੜ ਕੋਇ ਅਵਨ ਨਾ ਧਿਆਉ ਜੋ ਵਰਚਾਉ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਧਾਰੀਐ ਚੰਨ ਚੰਨ ਸਤਿਰ ਹਮਾਰੇ ਮਾਰੀਐ ਆਪ ਹਦਿਮ ਜਿ ਬਰੀਐ ਮਰਨ ਕਾਲ ਕਾ ਤਰਾਸ ਸੁਨਵਰੀਐ ਹੋ ਜੋ ਸਦਾ ਹਮਾਰੇ ਪਛਾਛਾ ਸ੍ਰੀ ਅਸਤੁਜਿਓ ਕਰੁ ਰਛਾ ਰਾਖਿ ਲਿਹੁ ਮਹਿ ਰਖਨ ਹਾਰੇ ਸਾਇਬ ਸੰਤ ਸਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੀ ਚਤੁਰ ਦੁਸ਼ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਭ ਜੂਵ ਤਰਾ ਕਾਲ ਪਾਇ ਕਰ ਬਿਸਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋ ਕੀ ਸਭ ਕੀ ਓ ਬੇਦ ਰਾਜ ਬ੍ਰਹਮਾ ਜੂ ਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਸਨ ਉਪਜਾਇਓ ਆਦ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਸੀ ਕੋ ਹਮਾਰੀ ਸਕਲ ਪ੍ਰਜਾ ਜਨਾਬ ਸਵਾਰੀ ਸਿਵ ਕਨ ਕੋ ਸਿਵ ਮਨ ਸੁਖ ਦੀਓ ਛਤਰਨ ਕੋ ਪਲਮੋ ਬਦ ਕੀਓ ਕਟ ਕਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿਟੀ ਤੇ ਕੁੰਚਰ ਸਥੂਲਾ ਸਭ ਪਰ ਕਰਪਾ ਦਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨ ਕਟ ਕਟ ਕੇ फड फड ਕੀ ਜਾਣੇ ਜਬ ਉਦਕਰ ਕਰ ਕਰ ਤਾਰਾ ਪ੍ਰਜਾ ਤਰਤ ਦੇਹ ਪਾਰਾ ਜਬ ਕਰਹ ਕਰਤੋਂ ਕਭ ਹੂੰ ਤੋਂ ਮੈਂ ਮਿਲਤ ਦੇਹ ਤਰਸਭ ਹੂੰ ਜੇ ਤੇ ਬਦਨ ਸਿਸਟਰ ਅਵਤਾਰਿਆ ਆਪ ਨਿੰਬੂ ਜੋ ਉਚਾਰੇ ਤੁਮ ਸਭ ਹੀ ਤੇ ਰਤਨ ਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਭਕਰਣ ਲੰਬ ਆਦਾਨੀ ਨਾਦ ਸੰਭ ਤਾਕਾ ਮੂੜ ਉਚਾਰਤ ਭੇਦਾਂ ਜਾ ਕੋ ਭੇਵ ਨ ਪਾਵਤ ਬੇਦਾਂ ਤਾਕੂ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਿਤ ਨੈ ਪਿਵ ਆ ਪਾਪਨੀ ਬੁਧ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰ ਅਲਖਨ ਜਾਏ ਪਸਾਰਾ ਕਹਿਵਤ ਸਜਾ ਪ੍ਰਥਮ ਸੰਸਾਰਾ ਇਕ ਰੂਪਨੁਪਸਰੂਪ ਰੰਗ ਪਉ ਰਾਪਕੇ ਕੂਪਾ ਅੰਡਜ ਜੇ ਰਚੇ ਤਿ ਜਕੀਨੀ ਉਤਪੁਜ ਖਾਨ ਬਹੁ ਰਚਦੀਨੀ ਕਉਹ ਫੂਲ ਰਾਜਾ ਹੋਇ ਬੈਠਾ ਕਉਹ ਸਿਮੰਟ ਪਿਓ ਸੰਕਰ ਕੈਠਾ ਸਗਰੀ ਸਿਸ਼ਟ ਦਿਖਾਇ ਚੰਪਵ ਆਦ ਜੁਗਾਦ ਸਰੂਪ ਸਿਯੰ ਭਵ ਅਬਰਸਾ ਮੀਰੀ ਤੁਮ ਕਰੋ ਸਿਖ ਅਬਰ ਸਿਖ ਸੰਗਰੋ ਦੁਸ਼ਟ ਜਿਤੇ ਉਠਵ ਤਉ ਤਪਤਾ ਸਕਲ ਮਲੇਸ਼ ਕਰੋ ਰਣ ਘਾਤਾ जे असतो इत अवसरणी परेतन के दुष्ट दुखत होवे मरे पुरख जवन पग परेति हारे तिनके तुम संकट सब टारे जो कलुको एक बार तेहें ता ते काल न आए हैं रस्या होए ताही सब का ला दुष्ट अरिष्ट तरि तत्का ला कृपा दर्शन जाय नर हो ता के ताप तनक मोहर हो रिद्ध सिद्ध कर्मो सब होइ दुष्ट शाश्वत सके न कोई एक बार जिन तुम्हें संवारा काल फांस ते ताे बरा जनर नाम ते हरो कहा दारु दुष्ट दुखते रहा ਖੜਗ ਕੇਤ ਮੈ ਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈ ਸਣ ਤਿਹਾਰੀ ਆਪ ਹੱਥ ਦੇ ਲਿਓ ਬਾਰੀ ਸਰਬ ਠੋਰ ਮੋ ਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ